ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਡਾ ਪਰਿਵਾਰ ਵੀ ਠੀਕ ਠਾਕ ਹੋਊਗਾ। ਤੇ ਅੱਜ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਮਾਰਿਆ ਸੀ ਮੱਕੀ ਦੇ ਵਿੱਚ ਗੇੜਾ ਤੇ ਉਹ ਦਿਖਾਈਆਂ ਨੇ ਆਪਾਂ ਤੁਹਾਨੂੰ ਛੱਲੀਆਂ ਵੀ ਆਪਣੀ ਮੱਕੀ ਤੇ ਕਿੰਨੀਆਂ ਕਿੰਨੀਆਂ ਛੱਲੀਆਂ ਲੱਗੀਆਂ ਪਈਆਂ ਨੇ ਤੇ ਕਿੰਨੀ ਆ ਮੱਕੀ ਦੀ ਆਪਣੀ ਦੀ ਹਾਈਟ ਆ ਗਈ। ਤੇ ਲਗਭਗ ਆਪਾਂ ਵੀ ਪੰਜ ਚਾਰ ਪੰਜ ਤਿੰਨ ਚਾਰ ਤਰੀਕ ਦੇ ਨੇੜੇ ਤੇੜੇ ਸਾਈਲੇਜ ਪਾਵਾਂਗੇ ਮੱਕੀ ਦਾ। ਤੇ ਇੱਕ ਜਿੱਦਣ ਆਪਾਂ ਇੱਕ ਸੌ ਇਕੱਤੀ ਤੇ ਰੇਹ ਪਾਇਆ ਸੀ ਤੇ ਵਿੱਚ ਉਹਦੀ ਕਲਿੱਪ ਵੀ ਐਡ ਕੀਤੀ ਹੈਗੀ ਵੀ ਆਪਾਂ ਰੇਹ ਕਿੰਨੀ ਡੋਜ਼ ਲਾਈ ਹੈਗੀ ਤੇ ਵੀ ਕਿਹੜਾ ਜਿੰਕ ਪਾਇਆ, ਕਿੰਨੇ ਪਰਸੈਂਟ ਵਾਲਾ ਜਿੰਕ ਪਾਇਆ ਹੈਗਾ। ਹੋਪ ਤੁਹਾਨੂੰ ਆਪਣੀ ਵੀਡੀਓ ਇਹ ਵਧੀਆ ਲੱਗਦੀਆਂ ਹੋਣਗੀਆਂ ਤੇ ਜੇ ਵਧੀਆ ਲੱਗਦੀਆਂ ਤਾਂ ਤੁਸੀਂ ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਦੇਖੋ ਚਲੋ ਆਪਣੇ ਅੱਗੇ ਵੀਡੀ ਵੀਡੀਓ। ਹਾਂਜੀ, ਕੀ ਹਾਲ ਚਾਲ ਹੈ ਜੀ? ਅੱਜ ਤੁਹਾਨੂੰ ਦਿਖਾਉਣਾ ਆਪਣੀ ਮੱਕੀ। ਮੱਕੀ ਦਾ ਕੱਦ ਹੈਗਾ ਗਿਆਰਾਂ ਗਿਆਰਾਂ ਫੁੱਟ ਏੜ ਤੇੜ ਹੋਊਗਾ, ਵੱਧ ਬੇਸ਼ੱਕ ਦੀ ਉਹ ਘੱਟ ਨਹੀਂ ਹੁੰਦਾ ਗਿਆਰਾਂ ਫੁੱਟ ਨੂੰ ਜੀ। ਤੇ ਮੱਕੀ ਨੂੰ ਆਪਣੀ ਛੱਲੀਆਂ ਲੱਗੀਆਂ ਦੇਖੋ ਜੀ, ਇੱਕ ਦੋ ਤਿੰਨ ਚਾਰ ਪੰਜ ਤੇ ਇੱਕ ਆਹ ਨਿਕਲੀ ਜਾਂਦੀ ਆ ਛੇਵੀਂ। ਤੇ ਸਾਰੀਆਂ ਤੇ ਇਹਨਾਂ ਨੇ ਦੇਖ, ਇੱਕ ਦੋ ਤਿੰਨ ਚਾਰ, ਇੱਥੇ ਚਾਰ, ਇੱਕ ਦੋ ਤਿੰਨ ਚਾਰ, ਇੱਕ ਕਰੀ ਚੱਲੋ ਜੀ, ਇੱਕ ਦੋ ਤਿੰਨ ਚਾਰ ਪੰਜ, ਆਹ ਟੰਡ ਤੇ ਪੰਜ ਨੇ ਜੀ। ਲਗਭਗ ਪੰਜ ਪੰਜ ਛੱਲੀਆਂ ਲੱਗੀਆਂ ਨੇ ਜੀ ਆਪਣੇ ਇੱਕ ਟਾਂਡੇ ਦੇ। ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਮੱਕੀ ਦੀ ਹਾਈਟ ਵੀ ਬਹੁਤ ਚੰਗੀ ਹੈਗੀ। ਤੇ ਬੀ ਹੈਗਾ ਇਹ ਸ਼੍ਰੀ ਰਾਮ ਦਾ ਪਚਵੰਜਾ ਪੰਤਾਲੀ। ਲਓ ਜੀ, ਇੱਧਰ ਵੀ ਦਿਖਾ ਦਿੰਦਾ ਤੁਹਾਨੂੰ। ਇੱਕ ਦੋ ਤਿੰਨ ਚਾਰ, ਇਹ ਤਿੰਨ, ਤਿੰਨ ਤੋਂ ਉੱਤੇ ਹੀ ਨੇ ਤੇ ਚੌਥੀ ਪੰਜਵੀਂ ਉਧਰ ਗੰਢ ਫੁੱਟੀ ਜਾਂਦੀ ਹੈਗੀ। ਲਓ ਇੱਕ ਮਿੰਟ, ਦੋ ਤਿੰਨ ਚਾਰ ਪੰਜ, ਦੋ ਤਿੰਨ ਚਾਰ, ਮਤਲਬ ਬਾਈ ਜਿਹੜੀਆਂ ਛੱਲੀਆਂ ਨੇ ਦੋ ਦੋ ਤਾਂ ਪੂਰੀਆਂ ਪਕਾ ਚ ਆਉਣਗੀਆਂ ਇਹਦੀਆਂ।
ਦੋ ਦੋ ਛੱਲੀਆਂ ਪੂਰੀਆਂ ਪਕਾ ਜਾਣਗੀਆਂ। ਬਾਕੀ ਇੱਕ ਮਿੰਟ ਤੁਹਾਨੂੰ ਮੈਂ ਛਿੱਲ ਕੇ ਵਿਖਾਣਾ ਛੱਲੀ ਨੂੰ ਵੀ ਉਹ ਕਿੰਨਾ ਕੁ ਜਿਹਾ। ਇੱਕ ਮਿੰਟ, ਜਿਹੜਾ ਦਾਣਾ ਵਧੀਆ ਵਧੀਆ ਉਹ ਦਿਖਾਉਣਾ ਤੁਹਾਨੂੰ। ਇਹ ਵੈਸੇ ਦੋਦਿਆਂ 'ਚ ਹੀ ਆ, ਤੁਹਾਨੂੰ ਦੋਦਿਆਂ 'ਚ ਹੀ ਪਤਾ ਲੱਗ ਜੂ ਵੀ ਛੱਲੀ ਦਾ ਦਾਣਾ ਕਿੱਥੇ। ਲਓ ਜੀ, ਛੱਲੀ ਪੂਰੀ ਗੁੰਦਮੀ ਹੈਗੀ ਤੇ ਪੰਜ ਪੰਜ ਛੱਲੀਆਂ ਲੱਗੀਆਂ ਹੋਈਆਂ ਨੇ ਆਹ ਮੱਕੀ ਨੂੰ ਆਪਣੀ। ਬਾਕੀ ਚੈੱਕ ਕਰੋ ਹਾਈਟ ਹੁਈਟ ਕਿਵੇਂ ਹੈਗੀ। ਆਹ ਦੇਖੋ, ਦੋ ਤਿੰਨ ਚਾਰ ਦੋ, ਮਤਲਬ ਪੰਜ ਪੰਜ ਤਾਂ ਲਗਭਗ ਬਾਈ ਸਾਰਿਆਂ ਦੇ ਚਾਰ ਚਾਰ ਤੋਂ ਤਾਂ ਪਲੱਸ ਹੀ, ਚਾਰ ਚਾਰ ਤਾਂ ਹੈਗੀ ਹੀ ਨੇ। ਇਹਨਾਂ 'ਚ ਦੋ ਦੋ ਛੱਲੀਆਂ ਪੂਰੇ ਵਧੀਆ ਪਕਾ ਜਾਣਗੀਆਂ ਤੇ ਦੋ ਦੋ ਗੋਲੇ ਹੀ ਰਹਿ ਜਾਣਗੇ। ਹਾਂਜੀ, ਆਪਾਂ ਆਏ ਆ ਇੱਕ ਸੌ ਇਕੱਤੀ 'ਚ ਰੇਹ ਪਾਉਣਾ ਤੇ ਇਹਦੀ ਦੂਜੀ ਵੀਡੀਓ ਆ ਗਈ ਰੇਹ ਪਾਉਣ ਵਾਲੀ ਦੀ ਆਪਣੀ। ਮੈਂ ਦੂਜਾ ਰੇਹ ਲੱਗ ਰਿਹਾ ਇਹ ਇੱਕ ਸੌ ਇਕੱਤੀ ਨੂੰ ਤੇ ਇਹਦੇ ਵਿੱਚ ਪਾਇਆ ਆਪਾਂ ਜਿੰਕ। ਇੱਕ ਮਿੰਟ ਤੁਹਾਨੂੰ ਦਿਖਾਉਣਾ ਕੰਪਨੀ ਕਿਹੜੀ। ਤੇ ਆਹ ਪਾਇਆ ਜਿੰਕ ਆਪਾਂ। ਆਪਾਂ ਨੂੰ ਇਹਦਾ ਬਾਕੀ ਝੋਨੇ ਤੇ ਬਹੁਤ ਵਧੀਆ ਰਿਜ਼ਲਟ ਮਿਲਿਆ ਗਾ ਤੇ ਬਾਕੀ ਇੱਕ ਸੌ ਇਕੱਤੀ ਤੇ ਵੀ ਦੇਖਦੇ ਹਾਂ ਕਿਵੇਂ ਰਿਜ਼ਲਟ ਰਹਿੰਦਾ ਇਹਦਾ। ਆਹ ਸੀ ਤੇ ਆਪਾਂ ਇਹ ਆਪਾਂ ਡੇਢ ਬੈਗ 'ਚ ਇੱਕ ਲਿਫਾਫਾ ਪਾਉਣਾ, ਡੇਢ ਮਤਲਬ ਪੰਜ ਕਿੱਲੋ ਜਿੰਕ ਪਾਉਣੇ ਹੈਗੇ ਇਹ 'ਚ। ਤੇ ਆਹ ਆਪਣਾ ਇੱਕ ਸੌ ਇਕੱਤੀ ਹੈ ਤੇ ਉਧਰ ਛੇ ਸੌ ਛਿਆਹਠ ਖੜਾ ਗਾ। ਤੇ ਜਿਹੜਾ ਆਪਾਂ ਜਿੰਕ ਲਾਉਣੇ ਹੈਗੇ ਉਹ ਤੁਹਾਨੂੰ ਦਿਖਾਤਾ ਤੇ ਇਹਦਾ ਆਪਾਂ ਨੂੰ ਪਰਫਾਰਮੈਂਸ ਰਿਜ਼ਲਟ ਬਹੁਤ ਵਧੀਆ ਮਿਲਦਾ ਗਾ। ਤੇ ਆਪਾਂ ਇਹ ਉਧਰ ਪੂਸਾ ਚੁਤਾਲੀ 'ਚ ਵੀ ਸਾਰੀ 'ਚ ਇਹ ਲਾਇਆ ਗਾ ਤੇ ਇੱਕ ਸੌ ਇਕੱਤੀ 'ਚ ਵੀ ਇਹ ਲਾਉਣੇ ਹੈਗੇ। ਤੇ ਜਿਹੜੇ ਵਾਹਣਾਂ ਨੂੰ ਬਈ ਮਤਲਬ ਲਾਲ ਜਿਹੇ ਪੱਤੇ ਕਰਕੇ ਖੜ੍ਹ ਜਾਂਦਾ ਗਾ ਤੇ ਜਿੰਨਾ ਵਾਹਣਾਂ ਦਾ ਪੀ ਐਚ ਲੈਵਲ ਜ਼ਿਆਦਾ ਗਾ, ਉਹ ਵਾਹਣਾਂ 'ਤੇ ਤੇਤੀ ਪਰਸੈਂਟ ਵਾਲਾ ਜਿੰਕ ਘੱਟ ਕੰਮ ਕਰਦਾ, ਉੱਥੇ ਇੱਕੀ ਪਰਸੈਂਟ ਵਾਲਾ ਜਿੰਕ ਜ਼ਿਆਦਾ ਕੰਮ ਕਰਦਾ ਗਾ।
ਤਾਂ ਉਹ ਵੀਰਾਂ ਨੂੰ ਵੀਰਾਂ ਨੂੰ ਆਪਾਂ ਪ੍ਰੈਫਰ ਕਰ ਦਿਆਂਗੇ ਵੀ ਉੱਥੇ ਜਿਨ੍ਹਾਂ ਦਾ ਪੀ ਐਚ ਲੈਵਲ ਜ਼ਿਆਦਾ, ਵੀ ਉਹਨਾਂ 'ਚ ਉਹ ਇੱਕੀ ਪਰਸੈਂਟ ਵਾਲਾ ਜਿੰਕ ਪਾਉਣ, ਕਿਸੇ ਵੀ ਕੰਪਨੀ ਦਾ ਪਾ ਲੈਣ ਜੋ ਆਪ ਨੂੰ ਮਨਪਸੰਦ ਲੱਗਦੀ ਹੈਗੀ। ਵੀ ਹਾਂ ਆਪਾਂ ਜਿਹਦਾ ਪਾਉਣਾ ਚਾਹੁੰਦੇ ਹੈਗੇ, ਆਪਾਂ ਕੋਈ ਕੰਪਨੀ ਨੂੰ ਪ੍ਰੈਫਰ ਨਹੀਂ ਕਰਦੇ ਵੀ ਤੁਸੀਂ ਇਹੀ ਜਿੰਕ ਪਾਵੋ। ਤੁਹਾਨੂੰ ਆਪਾਂ ਕਿਹਾ ਮਤਲਬ ਬੈਗ ਦਿਖਾਦਾ ਵੀ ਜਿੰਕ ਕਿਹੜਾ ਪਾਇਆ, ਪਾਉਣਾ ਨਾ ਪਾਉਣਾ ਤੁਹਾਡੀ ਮਰਜ਼ੀ ਹੈਗੀ, ਉਹ ਤੁਹਾਡੇ ਸਿਰ 'ਤੇ ਹੈਗਾ। ਅਤੇ ਆਪਣਾ ਤੁਹਾਨੂੰ ਦਿਖਾਉਣਾ ਮਤਲਬ ਫਰਜ਼ ਸੀ ਵੀ ਆਪਾਂ ਕਿਹੜਾ ਜਿੰਕ ਪਾਇਆ ਹੈਗਾ। ਅਤੇ ਜਿਨ੍ਹਾਂ ਦਾ ਪੀ ਐਚ ਲੈਵਲ ਘੱਟ ਆ, ਉੱਥੇ ਤੇਤੀ ਪਰਸੈਂਟ ਵਾਲਾ ਜਿੰਕ ਕੰਮ ਕਰੂਗਾ। ਅਤੇ ਚਲੋ ਮਿਲਦੇ ਹਾਂ ਤੁਹਾਨੂੰ ਰੇਹ ਪਾਉਣ ਤੋਂ ਬਾਅਦ।